ਨਾਗਰਿਕਾਂ ਦੇ ਜੀਵਨ ਨੂੰ ਹੋਰ ਸਰਲ ਬਣਾਉਣ ਲਈ ਡਿਜੀਟਲ ਤਕਨੀਕਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰ ਰਹੀ ਹੈ। ਸਰਕਾਰ ਦਾ ਮੁੱਖ ਟੀਚਾ ਹੈ ਕਿ ਸਾਰੀਆਂ ਸਰਕਾਰੀ ਸੇਵਾਵਾਂ ਆਨਲਾਈਨ ਹੋ ਜਾਣ। ਇਸ ਦਿਸ਼ਾ ਵਿੱਚ ਪਹਿਲਾਂ ਵੀ ਕਈ ਕਦਮ ਚੁੱਕੇ ਗਏ ਹਨ, ਪਰ ਹੁਣ ਇੱਕ ਨਵੀਂ ਪਹਿਲ ਕਦਮੀ ਦੇ ਨਾਲ ਸਿੰਗਲ ਵਿੰਡੋ ਸਿਸਟਮ ਨੂੰ ਹਕੀਕਤ ਵਿੱਚ ਬਦਲ ਦਿੱਤਾ ਗਿਆ ਹੈ। ਇਸ ਨਵੇਂ ਸਿਸਟਮ ਵਿੱਚ ਨਾਗਰਿਕ ਸੇਵਾਵਾਂ ਲਈ ਲੋੜੀਂਦੇ ਸਾਰੇ ਕੰਮ ਆਨਲਾਈਨ ਕੀਤੇ ਜਾ ਸਕਣਗੇ। ਉਦਾਹਰਨ ਲਈ, ਜੇਕਰ ਕਿਸੇ ਨੂੰ ਜਾਤੀ ਸਰਟੀਫਿਕੇਟ ਬਣਵਾਉਣਾ ਹੈ ਤਾਂ ਉਹ ਆਪਣੇ ਨਜ਼ਦੀਕੀ ਸੇਵਾ ਕੇਂਦਰ ਜਾ ਸਕਦਾ ਹੈ ਜਾਂ ਡੋਰ ਸਟੈਪ ਡਿਲੀਵਰੀ ਜਾਂ ਕਨੈਕਟ ਪੋਰਟਲ ਦੇ ਜ਼ਰੀਏ ਘਰ ਬੈਠੇ ਹੀ ਆਨਲਾਈਨ ਅਪਲਾਈ ਕਰ ਸਕਦਾ ਹੈ। ਸੇਵਾ ਕੇਂਦਰ ਵਿੱਚ ਮੌਜੂਦ ਅਧਿਕਾਰੀ ਸਾਰੇ ਦਸਤਾਵੇਜ਼ਾਂ ਨੂੰ ਸਕੈਨ ਕਰਕੇ ਇੱਕ ਰਸੀਦ ਦੇ ਦੇਵੇਗਾ ਅਤੇ ਫਾਈਲ ਨੂੰ ਤਹਿਸੀਲ ਦੇ ਡੀਲਿੰਗ ਕਲਰਕ ਕੋਲ ਭੇਜ ਦੇਵੇਗਾ। ਡੀਲਿੰਗ ਕਲਰਕ ਸਾਰੇ ਦਸਤਾਵੇਜ਼ਾਂ ਦੀ ਚੰਗੀ ਤਰ੍ਹਾਂ ਜਾਂਚ ਕਰੇਗਾ ਅਤੇ ਜੇਕਰ ਕੋਈ ਗਲਤੀ ਨਹੀਂ ਹੈ ਤਾਂ ਉਹ ਸੰਬੰਧਿਤ ਪਟਵਾਰੀ ਨੂੰ ਵੈਰੀਫਾਈ ਕਰਨ ਲਈ ਭੇਜ ਦੇਵੇਗਾ। ਪਟਵਾਰੀ ਅੱਗੇ ਸੰਬੰਧਿਤ ਸਰਪੰਚ ਜਾਂ ਨੰਬਰਦਾਰ ਜਾਂ MC ਤੋਂ ਇਸ ਦੀ ਤਸਦੀਕ ਕਰਵਾ ਸਕਦਾ ਹੈ। ਨੰਬਰਦਾਰ ਵੀ ਇਸੇ ਪ੍ਰਕਿਰਿਆ ਰਾਹੀਂ ਦਸਤਾਵੇਜ਼ਾਂ ਦੀ ਜਾਂਚ ਕਰਕੇ ਆਪਣੀ ਰਿਪੋਰਟ ਪਟਵਾਰੀ ਨੂੰ ਵਾਪਸ ਭੇਜ ਦੇਵੇਗਾ। ਜੇਕਰ ਸਭ ਕੁਝ ਠੀਕ ਹੈ ਤਾਂ ਤਹਿਸੀਲਦਾਰ ਸਾਹਿਬ ਫਾਈਲ ਨੂੰ ਮਨਜ਼ੂਰ ਕਰ ਦੇਣਗੇ ਅਤੇ ਡਿਜੀਟਲ ਤੌਰ ਤੇ ਸਾਈਨ ਕੀਤਾ ਸਰਟੀਫਿਕੇਟ ਨਾਗਰਿਕ ਦੇ ਮੋਬਾਈਲ ਤੇ ਚਲਾ ਜਾਵੇਗਾ। ਇਸ ਤਰ੍ਹਾਂ ਦੀਆਂ ਸਹੂਲਤਾਂ ਦੇਣ ਵਾਲਾ ਪੰਜਾਬ ਦੇਸ਼ ਦਾ ਪਹਿਲਾ ਰਾਜ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਨਾਲ ਬਦਲ ਰਿਹਾ ਹੈ ਪੰਜਾਬ, ਅੱਗੇ ਵਧ ਰਿਹਾ ਹੈ ਪੰਜਾਬ।
ਪੰਜਾਬ ਸਰਕਾਰ ਵੱਲੋਂ ਇਸ ਪ੍ਰੋਜੈਕਟ ਤੇ ਪਿਛਲੇ 6 ਮਹੀਨੇ ਤੋਂ ਕੰਮ ਕੀਤਾ ਜਾ ਰਿਹਾ ਸੀ, ਜਿਸ ਦੌਰਾਨ ਤਕਰੀਬਨ 8,65,374 ਅਰਜ਼ੀਆਂ ਦਾ ਨਿਪਟਾਰਾ ਕੀਤਾ ਗਿਆ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਕ੍ਰਿਸ਼ ਦਿਆਲਨ ਜੀ ਨੂੰ ਕਿ ਉਹ ਇਸ ਸੰਬੰਧੀ ਪ੍ਰੈਜ਼ੈਂਟੇਸ਼ਨ ਦੇਣ।
ਇਹ ਮੈਂ ਆਪਣੀ ਟੈਕਨੀਕਲ ਟੀਮ, ਜਿਹਦੇ ਵਿੱਚ ਵਿਨੇਸ਼ ਜੀ ਤੇ ਗੁਰਲੀਨ ਜੀ, ਉਹਨਾਂ ਨੂੰ ਵੀ ਇਨਵਾਈਟ ਕਰਾਂਗਾ ਮੰਚ ਤੇ, ਕਿਉਂਕਿ ਇਹਦੇ ਤੇ ਜਿਹੜਾ ਵੀ ਸੌਫਟਵੇਅਰ ਬਣਾਇਆ ਗਿਆ ਹੈ, ਉਹ ਸਾਰਾ ਇਨ ਹਾਊਸ ਬਣਾਇਆ ਗਿਆ ਹੈ। ਇਹਦੇ ਵਿੱਚ ਇਹ ਵੀ ਦੇਖਿਆ ਗਿਆ ਹੈ ਕਿ ਜਿਵੇਂ ਪਟਵਾਰੀ ਸਾਹਿਬ, ਜਿਨ੍ਹਾਂ ਕੋਲ ਸਾਰਿਆਂ ਕੋਲ ਲੈਪਟਾਪ ਸੀਗੇ, ਸੋ ਉਹਨਾਂ ਦਾ ਤਾਂ ਆਨਲਾਈਨ ਹੀ ਪ੍ਰੋਸੈਸਿੰਗ ਚੱਲ ਜਾਂਦੀ ਸੀ, ਬਟ ਜਿਵੇਂ ਕਈ ਸਰਪੰਚ ਸਾਹਿਬ ਤੇ MCs ਤੇ ਲੰਬੜਦਾਰ, ਉਹਨਾਂ ਕੋਲ ਲੈਪਟਾਪ ਹੋਵੇ ਜਾਂ ਨਾ ਹੋਵੇ ਤਾਂ, ਪਰ ਸਮਾਰਟਫੋਨ ਤਾਂ ਸਾਰਿਆਂ ਕੋਲ ਹੁੰਦਾ ਹੈ, ਤੇ ਇਸ ਲਈ ਉਹਨਾਂ ਨੂੰ ਅਸੀਂ ਆਨਲਾਈਨ ਰਜਿਸਟਰ ਥਰੂ WhatsApp ਕਰਾ ਕੇ ਉਹਨਾਂ ਦੇ WhatsApp ਦੇ ਥਰੂ ਹੀ ਉਹਨਾਂ ਦੀ ਆਨਲਾਈਨ ਵੈਰੀਫਿਕੇਸ਼ਨ ਕਰਵਾ ਰਹੇ ਨੇ। ਔਰ ਇਹ ਆਧਾਰ ਐਨੇਬਲਡ ਹੈਗੀ, ਆਧਾਰ ਆਥੈਂਟੀਕੇਟਡ ਹੈਗੀ। ਸੋ ਇਹਦੇ ਵਿੱਚ ਕੋਈ ਇਹ ਵੀ ਗੁੰਜਾਇਸ਼ ਨਹੀਂ ਰਹਿ ਜਾਂਦੀ ਕਿ ਕੋਈ ਗਲਤ ਆਥੈਂਟੀਕੇਸ਼ਨ ਹੋ ਜਾਏ ਜਾਂ ਕੋਈ ਗਲਤ ਤਸਦੀਕ ਹੋ ਜਾਏ। ਸੋ ਇਹਦੇ ਲਈ ਨਾਗਰਿਕ ਨੂੰ ਵੀ ਸਹੂਲਤ ਹੈ ਤੇ ਸਰਪੰਚ, ਲੰਬੜਦਾਰ ਜਾਂ ਜਿਹੜਾ ਬੰਦਾ ਤਸਦੀਕ ਕਰ ਰਿਹਾ, ਉਹਨੂੰ ਵੀ ਉਨੀ ਸਹੂਲਤ ਹੈ। ਤਾਂ ਇਹਦੀ ਡਿਟੇਲ ਥੋੜੀ ਅਸੀਂ ਐਕਸਪਲੇਨ ਕਰਨਾ ਚਾਹੁੰਦੇ ਹਾਂ, ਸੋ that ਤੁਹਾਨੂੰ ਵੀ ਪਤਾ ਲੱਗ ਜਾਏ ਕਿ ਕਿਵੇਂ ਸੌਖੇ ਤਰੀਕੇ ਨਾਲ ਇਹ ਬਣਾਇਆ ਗਿਆ ਹੈ। ਤੇ ਇਸ ਲਈ ਜਿਹੜੀ ਟੈਕਨੀਕਲ ਟੀਮ ਨੇ ਇਹ ਬਣਾਇਆ ਹੈ, ਮੈਂ ਉਹਨਾਂ ਨੂੰ ਹੀ ਇਨਵਾਈਟ ਕਰਦਾ ਕਿ ਤੁਸੀਂ ਆ ਕੇ ਐਕਸਪਲੇਨ ਕਰੋ। ਬੇਟੇ, ਆ ਜਾਓ।
Next slide. ਹਾਂਜੀ, ਸਾਰਿਆਂ ਤੋਂ ਪਹਿਲਾਂ ਕਿ ਫਸਟ ਟਾਈਮ MC, ਸਰਪੰਚ ਜਾਂ ਲੰਬੜਦਾਰ ਦੀ ਆਈਡੀ ਕਿੱਦਾਂ ਬਣੂਗੀ? ਉਹਦੇ ਲਈ ਕੀ ਉਹਨਾਂ ਨੂੰ ਆਪਣਾ ਆਧਾਰ ਕਾਰਡ ਲੈ ਕੇ GR branch ਦੇ ਵਿੱਚ ਜਾਣਾ ਪਊਗਾ ਸਿਰਫ ਇੱਕ ਵਾਰੀ। ਉੱਥੇ ਉਹਨਾਂ ਦਾ OTP ਵਗੈਰਾ ਵੈਰੀਫਾਈ ਹੋਊਗਾ, ਆਧਾਰ ਦਾ OTP verify ਹੋਊਗਾ ਤੇ ਆਧਾਰ ਤੋਂ ਸਾਰੀ ਡਿਟੇਲ ਫੈਚ ਹੋ ਜਾਊਗੀ, ਫੋਟੋ ਇਨਕਲੂਡਿੰਗ ਨਾਮ, address, date of birth, gender, ਇਹ ਸਾਰਾ ਕੁਝ ਆਧਾਰ ਤੋਂ ਫੈਚ ਹੋ ਜਾਊਗਾ। ਇਸ ਤੋਂ ਬਾਅਦ ਉਹਨਾਂ ਦਾ ਮੋਬਾਈਲ ਨੰਬਰ ਵੈਰੀਫਾਈ ਹੋਊਗਾ। ਨੈਕਸਟ ਸਕਰੀਨ। ਉਹਨਾਂ ਦਾ ਮੋਬਾਈਲ ਨੰਬਰ ਵੈਰੀਫਾਈ ਹੋਊਗਾ, ਜਿਸ ਮੋਬਾਈਲ ਨੰਬਰ ਦੇ ਉੱਪਰ ਉਹਨਾਂ ਨੇ WhatsApp ਚਲਾਉਣਾ ਆ। ਜਿਸ ਮੋਬਾਈਲ ਨੰਬਰ ਤੇ ਚਾਹੁੰਦੇ ਆ ਕਿ ਇਸ ਨੰਬਰ ਦੇ ਉੱਤੇ ਸਾਨੂੰ WhatsApp ਦੇ ਥਰੂ ਅਸੀਂ ਕਿਸੇ ਦੀ ਅਰਜ਼ੀ ਜਿਹੜੀ ਆ ਪਾਸ ਕਰ ਸਕੀਏ, ਉਹ ਮੋਬਾਈਲ ਨੰਬਰ ਵੀ ਇੱਥੇ OTP through verify ਹੋਊਗਾ। ਇਹ ਦੋ ਸਟੈਪ ਕਰਨ ਤੋਂ ਬਾਅਦ GR branch ਤੁਹਾਨੂੰ ਇੱਕ ID ਵੀ ਐਲੋਕੇਟ ਕਰ ਦਊਗੀ। Next screen. ਹੁਣ ਮੈਂ ਦੱਸੂਗਾ ਕਿ WhatsApp ਦੇ ਥਰੂ ਇਹ ਐਪਲੀਕੇਸ਼ਨ ਪ੍ਰੋਸੈਸ ਕਿੱਦਾਂ ਕਰਨੀ ਆ। ਨੈਕਸਟ। ਹਾਂਜੀ, ਇਹਦੇ 'ਚ ਕੀ ਹੈ ਵੀ ਸਾਰਿਆਂ ਤੋਂ ਪਹਿਲਾਂ WhatsApp ਦੇ ਉੱਤੇ ਜਾ ਕੇ ਤੁਸੀਂ ਪੰਜਾਬ ਗਵ ਸਰਚ ਕਰੋਗੇ ਤੇ ਉੱਥੇ ਤੁਹਾਨੂੰ ਪੰਜਾਬ ਗਵਰਨਮੈਂਟ ਦਾ ਵੈਰੀਫਾਈਡ ਨੰਬਰ ਸ਼ੋ ਹੋ ਜਾਣਾ ਆ। ਨੰਬਰ ਤੁਸੀਂ ਨੋਟ ਕਰਨਾ ਚਾਹੋ, ਮੈਂ ਦੱਸ ਵੀ ਦਿੰਦਾ ਆ। ਨੰਬਰ ਹੈਗਾ ਜੀ 9855501076, 98555 01076। ਇਹ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ। ਇੱਥੇ ਜਾ ਕੇ ਤੁਸੀਂ ਹਾਈ ਲਿਖੋਗੇ। ਨੈਕਸਟ। ਹਾਈ ਲਿਖਣ ਤੋਂ ਬਾਅਦ ਤੁਹਾਨੂੰ ਇੱਥੇ ਨੀਚੇ ਆਪਸ਼ਨ ਆ ਜਾਊਗਾ, welcome message ਆਊਗਾ। ਉਸ ਤੋਂ ਬਾਅਦ ਆਪਸ਼ਨ ਆਊਗਾ ਕਿ ਸਿਲੈਕਟ ਕਰੋ। ਜਿੱਦੀ ਤੁਸੀਂ ਸਿਲੈਕਟ ਤੇ ਕਰੋਗੇ, ਜਿਹੜੀਆਂ ਜਿਹੜੀਆਂ ਸਰਵਿਸਿਜ਼ ਆ, ਸਾਰਿਆਂ ਦਾ ਤੁਹਾਨੂੰ ਆਪਸ਼ਨ ਆ ਜਾਊਗਾ ਕਿ ਇੱਥੇ ਤੁਸੀਂ ਚੂਜ਼ ਕਰਨਾ ਆ ਅਰਜ਼ੀਆਂ ਪ੍ਰੋਸੈਸ ਕਰੋ। ਇਹਦੇ ਨਾਲ ਕੀ ਹੈ ਕਿ ਜਿੰਨੀਆਂ ਵੀ ਤੁਹਾਡੇ ਕੋਲ ਪੈਂਡਿੰਗ ਐਪਲੀਕੇਸ਼ਨ ਹੋ ਗਈਆਂ, ਵੈਰੀਫਿਕੇਸ਼ਨ ਲਈ ਆਈਆਂ, ਉਹ ਸ਼ੋ ਕਰ ਜਾਊਗੀਆਂ। Next screen.
ਜਿੱਦੀ ਤੁਸੀਂ ਕਿਸੇ ਐਪਲੀਕੇਸ਼ਨ ਤੇ ਕਲਿੱਕ ਕਰੋਗੇ ਤਾਂ ਉਹਦੀ ਕੰਪਲੀਟ ਡਿਟੇਲ ਸ਼ੋ ਹੋ ਜਾਊਗੀ ਕਿ ਐਪਲੀਕੈਂਟ ਦਾ ਨਾਮ ਕੀ ਆ, ਉਹਦੇ ਪਿਤਾ ਦਾ ਨਾਮ ਕੀ ਹੈ, ਐਡਰੈਸ ਕੀ ਆ, ਡੇਟ ਆਫ ਬਰਥ ਕੀ ਆ, ਫੋਨ ਨੰਬਰ ਕੀ ਆ, ਕਿਹੜੀ ਸਰਵਿਸ ਲਈ ਅਪਲਾਈ ਕੀਤਾ ਆ। Next screen. ਉਸ ਤੋਂ ਬਾਅਦ ਨੀਚੇ ਪਰਫਾਰਮ ਦਾ ਆਪਸ਼ਨ ਆਉਣਾ ਆ। ਪਰਫਾਰਮ ਤੇ ਕਲਿੱਕ ਕਰੋਗੇ ਤੇ ਤਿੰਨ ਆਪਸ਼ਨ ਤੁਹਾਡੇ ਕੋਲ ਆਉਗੇ। Next screen. ਹਾਂ, ਤਿੰਨ ਆਪਸ਼ਨ ਆਉਗੇ, ਰਿਕਮੈਂਡਡ, ਨਾਟ ਰਿਕਮੈਂਡਡ ਤੇ not related to your jurisdiction, ਮਤਲਬ ਕਿ ਤੁਹਾਡੇ ਨਾਲ ਸੰਬੰਧਿਤ ਨਹੀਂ ਹੈਗੀ। ਰਿਕਮੈਂਡਡ ਹੈ ਕਿ ਤੁਸੀਂ ਐਪਲੀਕੈਂਟ ਦੀ ਡਿਟੇਲ ਵੈਰੀਫਾਈ ਕਰ ਰਹੇ ਹੋ, ਤੁਹਾਨੂੰ ਜਾਣਦਾ ਆ, ਵੇਰਵੇ ਉਹਦੇ ਸਹੀ ਆ। ਨਾਟ ਰਿਕਮੈਂਡਡ ਕਿ ਤੁਹਾਨੂੰ ਲੱਗ ਰਿਹਾ ਕਿ ਨਹੀਂ, ਇਹਦੇ 'ਚ ਕੁਝ ਗਲਤ ਹੈਗਾ ਆ, ਤੁਸੀਂ ਨਹੀਂ ਕਰਨਾ ਚਾਹੁੰਦੇ, ਨਾਟ ਰਿਕਮੈਂਡ ਕਰ ਸਕਦੇ ਹੋ। ਥਰਡ ਆਪਸ਼ਨ ਹੈਗਾ ਕਿ ਉਹ ਪਰਸਨ ਤੁਹਾਡੇ ਏਰੀਆ ਨੂੰ ਬਿਲੋਂਗ ਹੀ ਨਹੀਂ ਕਰਦਾ, ਤੁਸੀਂ not related to your jurisdiction ਵੀ ਕਰ ਸਕਦੇ ਹੋ। ਤਿੰਨ ਆਪਸ਼ਨ ਦਿੱਤੇ ਗਏ ਆ। Next screen. ਇਸ ਤੋਂ ਬਾਅਦ ਜੇ ਤੁਸੀਂ ਕੋਈ ਟਿੱਪਣੀ ਦੇਣੀ ਚਾਹੋ, ਕੋਈ ਰਿਮਾਰਕਸ ਦੇਣੇ ਚਾਹੋ, ਉਹ ਵੀ ਇੱਥੇ ਐਂਟਰ ਕਰ ਸਕਦੇ ਹੋ। ਨੈਕਸਟ। ਜਿੱਦੇ ਤੁਸੀਂ ਰਿਮਾਰਕਸ ਐਂਟਰ ਕਰੋਗੇ ਤਾਂ ਉਹ ਐਪਲੀਕੇਸ਼ਨ ਸਫਲਤਾਪੂਰਵਕ ਜਿਹੜੀ ਆ ਪ੍ਰੋਸੈਸ ਹੋ ਜਾਊਗੀ। ਇਸ ਤੋਂ ਬਾਅਦ ਤੁਸੀਂ ਜੇ ਹੋਰ ਵੀ ਐਪਲੀਕੇਸ਼ਨਾਂ ਪ੍ਰੋਸੈਸ ਕਰਨੀਆਂ ਚਾਹੁੰਦੇ ਹੋ ਤੇ ਯੈਸ ਤੇ ਕਲਿੱਕ ਕਰੋਗੇ, ਨਹੀਂ ਤਾਂ ਨੋ ਤੇ ਕਲਿੱਕ ਕਰੋਗੇ ਤੇ ਜਿਹੜਾ ਆਟੋਮੈਟਿਕ ਆ ਪ੍ਰੋਸੈਸ ਕੰਪਲੀਟ ਹੋ ਜਾਊਗਾ। ਠੀਕ ਹੈ, ਜਿੰਨੀਆਂ ਵੀ ਐਪਲੀਕੇਸ਼ਨ ਪਈਆਂ ਹੋਈਆਂ, ਉਹ ਤੁਹਾਨੂੰ ਵਨ ਬਾਏ ਵਨ ਇਸ ਤਰ੍ਹਾਂ ਹੀ ਕਰਨੀਆਂ ਪੈਣੀਆਂ ਆ। Thank you ਜੀ।
ਸਰ, ਇਸ ਤੋਂ ਬਾਅਦ ਅਸੀਂ ਪੂਰਾ ਪ੍ਰੋਸੈਸ ਟੈਸਟ ਕੀਤਾ ਸੀ। ਸਾਡੇ ਕੋਲ ਇੱਕ ਸਿਟੀਜ਼ਨ ਨੇ ਮੋਹਾਲੀ ਜ਼ਿਲ੍ਹੇ ਤੋਂ, ਸਰਦਾਰ ਰਣਬੀਰ ਸਿੰਘ ਨੇ, ਜਿਨ੍ਹਾਂ ਨੇ ਆਪਣੀ ਬੇਟੀ ਦਾ ਇੱਕ ਸਰਟੀਫਿਕੇਟ ਅਪਲਾਈ ਕੀਤਾ ਸੀ। ਰਣਬੀਰ ਜੀ, ਦੱਸਣਾ ਤੁਸੀਂ ਕਿ ਵੀ ਤੁਹਾਡਾ ਕਿਵੇਂ ਤਜਰਬਾ ਸੀ? ਨਾਲ ਸਰ ਇਹਨਾਂ ਦੇ ਪਿੰਡ ਦੇ ਸਰਪੰਚ ਵੀ ਆਏ ਹੋਏ ਨੇ, ਜਿਨ੍ਹਾਂ ਨੇ ਆਨਲਾਈਨ ਇਹਨਾਂ ਨੂੰ ਅਪਰੂਵ ਕੀਤਾ ਸੀ। ਮਾਈਕ ਨਾ, ਮਾਈਕ ਨਹੀਂ, mic, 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 mic ਉਹ ਆ ਰਹੇ।
ਉੱਪਰ ਆ ਜਾਓ ਜੀ ਤੁਸੀਂ, ਰਣਬੀਰ ਜੀ, ਉੱਪਰ ਆ ਜਾਓ।
ਉੱਪਰ ਆ ਜਾਓ, ਉੱਪਰ ਉਧਰ ਹੀ ਆ ਜਾਓ। ਸਰਪੰਚ ਸਾਹਿਬ, ਤੁਸੀਂ ਵੀ ਨਾਲ ਆ ਜਾਓ ਜੀ।
ਸਰਪੰਚ ਸਾਹਿਬ ਆ ਜਾਓ। ਕਿਹੜਾ ਪਿੰਡ ਹੈ ਜੀ ਇਹਨਾਂ ਦਾ?
ਮਰਾਣਾ।
ਮੋਹਾਲੀ ਜ਼ਿਲ੍ਹੇ ਦਾ। ਮੋਹਾਲੀ ਜ਼ਿਲ੍ਹੇ ਦੇ ਮਰਾਣਾ ਪਿੰਡ ਦੇ ਲਾਭਪਾਤਰੀ ਸ਼੍ਰੀ ਰਣਬੀਰ ਸਿੰਘ ਜੀ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨਗੇ। ਉਹਨਾਂ ਦੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਹੋਏ ਨੇ। ਰਣਬੀਰ ਜੀ, ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਾਣਾ ਪਿੰਡ ਦਾ ਵਾਸੀ ਹਾਂ ਜੀ, ਇੱਥੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੀ ਹੈ। ਤੇ ਮੈਂ ਆਪਣੀ ਬੇਟੀ ਦਾ ਸਰਟੀਫਿਕੇਟ ਬਣਾਉਣ ਲਈ ਗਿਆ ਸੀ, ਰੈਜ਼ੀਡੈਂਸ ਸਰਟੀਫਿਕੇਟ, ਸੇਵਾ ਕੇਂਦਰ ਦੇ ਵਿੱਚ। ਤੇ ਉੱਥੇ ਜਾ ਕੇ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਕਿ ਸਰਟੀਫਿਕੇਟ ਬਣਾਉਣ ਦੇ ਲਈ ਮੈਨੂੰ ਕਿਸੇ ਪਟਵਾਰੀ ਕੋਲ ਜਾਂ ਕਿਸੇ ਸਰਪੰਚ ਸਾਹਿਬ ਦੇ ਕੋਲ ਜਾ ਕੇ ਵੈਰੀਫਾਈ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਸਾਰਾ ਕੁਝ ਆਨਲਾਈਨ ਹੀ ਹੋ ਗਿਆ। ਤੇ ਮੈਂ ਤਾਂ ਜਸਟ ਪਤਾ ਕਰਨ ਹੀ ਗਿਆ ਸੀ ਕਿ ਕੀ ਪ੍ਰੋਸੈਸ ਹੈ, ਤੇ ਉਹਨਾਂ ਨੇ ਮੇਰੇ ਤੋਂ ਮੇਰੀ ਜੋ ਜ਼ਰੂਰੀ ਇਨਫੋਰਮੇਸ਼ਨ ਹੈ ਉਹ ਮੇਰੇ ਕੋਲ ਹੀ ਸੀ, ਮੇਰੇ ਤੋਂ ਲਈ ਤੇ ਉਹਨਾਂ ਨੇ ਮੇਰੀ ਐਪਲੀਕੇਸ਼ਨ ਅਪਲਾਈ ਕਰਤੀ ਹੈ। ਤੇ ਉਸ ਤੋਂ ਬਾਅਦ ਆਟੋਮੈਟਿਕਲੀ ਆਨਲਾਈਨ ਹੀ ਸਾਰਾ ਕੁਝ ਹੋ ਗਿਆ ਤੇ ਆਪਣੇ ਆਪ ਹੀ ਐਪਲੀਕੇਸ਼ਨ ਪਟਵਾਰੀ ਸਾਹਿਬ ਕੋਲ ਚਲੇ ਗਈ ਤੇ ਆਪਣੇ ਆਪ ਹੀ ਉਹ ਅੱਗੇ ਉਸ ਤੋਂ ਬਾਅਦ ਤਸਦੀਕ ਹੋਣ ਤੋਂ ਬਾਅਦ ਸਰਪੰਚ ਸਾਹਿਬ ਤੋਂ ਕੋਲ ਚਲੇ ਗਈ। ਤੇ ਸਰਪੰਚ ਸਾਹਿਬ ਮੇਰੇ ਪਿੰਡ ਦੇ ਹੀ ਹੈ ਮੈਡਮ। ਹਾਂਜੀ, ਇਹਨਾਂ ਨੇ ਲਾਈਵ ਹੀ ਆਨਲਾਈਨ ਤੇ ਅਪਰੂਵ ਕਰ ਵੀ ਦਿੱਤੀ ਸੀ ਤੇ ਇਹਨਾਂ ਕੋਲ ਰਜਿਸਟਰਡ ਵੀ ਹੈ। ਹਾਂਜੀ, ਇਹਨਾਂ ਨੇ ਕਰ ਵੀ ਦਿੱਤੀ ਸੀ ਤੇ ਉਸ ਤੋਂ ਬਾਅਦ ਮੈਨੂੰ ਮੈਸੇਜ ਵੀ ਆ ਗਿਆ ਕਿ ਮੇਰਾ ਸਰਟੀਫਿਕੇਟ ਜਨਰੇਟ ਹੋ ਗਿਆ ਤੇ ਉਹ ਮੈਸੇਜ ਮੇਰੇ ਕੋਲ ਵੀ ਹੈ ਹੁਣ। ਤੇ ਸਾਰਾ ਕੁਝ ਮੈਨੂੰ ਮਤਲਬ ਘਰ ਬੈਠੇ ਹੀ ਮੇਰਾ ਹੋ ਗਿਆ, ਮੈਨੂੰ ਬਿਲਕੁਲ ਕਿਤੇ ਜਾਣ ਦੀ ਲੋੜ ਨਹੀਂ ਪਈ। ਜਦ ਕਿ ਪਹਿਲਾਂ ਇਹ ਹੁੰਦਾ ਸੀ ਕਿ ਬਹੁਤ ਜ਼ਿਆਦਾ ਮੈਨੂੰ ਸਿਟੀਜ਼ਨਸ ਨੂੰ ਚੱਕਰ ਲਾਉਣੇ ਪੈਂਦੇ ਸੀ। ਸਰਪੰਚ ਸਾਹਿਬ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਤੁਸੀਂ ਬੋਲੋ ਕੋਈ।
ਬਹੁਤ ਬਹੁਤ ਸ਼ੁਕਰੀਆ। ਸਰਕਾਰ ਵੱਲੋਂ ਕਈ ਉਪਰਾਲੇ ਕੀਤੇ ਗਏ ਹਨ ਲੋਕਾਂ ਨੂੰ ਸਰਕਾਰੀ ਸੇਵਾਵਾਂ ਘੱਟੋ ਘੱਟ ਸਮੇਂ ਅਤੇ ਘੱਟੋ ਘੱਟ ਖਰਚ ਵਿੱਚ ਮੁਹੱਈਆ ਕਰਵਾਉਣ ਦੀ ਦਿਸ਼ਾ ਵਿੱਚ। ਹੁਣ ਮੈਂ ਬੇਨਤੀ ਕਰਾਂਗਾ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਇਸ ਐਪ ਨੂੰ ਲਾਂਚ ਕਰਨ ਦੀ ਕਿਰਪਾਲਤਾ ਕਰਨ। ਸ਼੍ਰੀ ਅਮਨ ਅਰੋੜਾ ਜੀ। ਬਹੁਤ ਬਹੁਤ ਧੰਨਵਾਦ ਸਰ। ਇਹਨਾਂ ਈ ਸੇਵਾਵਾਂ ਰਾਹੀਂ ਪੰਜਾਬ ਰਾਜ ਦੇ ਨਾਗਰਿਕ ਜਾਤੀ certificate, BC, OBC, EWS certificate, old age pension, ਰਿਹਾਇਸ਼ੀ certificate, general caste certificate, Dogra certificate ਬਣਵਾਉਣ ਦੀ ਜਿਹੜੀ ਹੈ ਆਪਣੀ ਪ੍ਰਕਿਰਿਆ ਆਸਾਨੀ ਨਾਲ ਮੁਕੰਮਲ ਕਰ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ।
ਸਟੇਜ ਉੱਤੇ ਵਿਰਾਜਮਾਨ ਸਾਡੇ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਸਰ ਸਰਬਜੀਤ ਸਿੰਘ ਜੀ, ਡਾਇਰੈਕਟਰ ਗਿਰੀਸ਼ ਦਿਆਲਨ ਜੀ, ਵਿਨੇਸ਼ ਜੀ, ਸਾਰੇ ਦੇ ਸਾਰੇ ਸਾਡੇ ਆਫੀਸਰ ਸਾਹਿਬਾਨ ਔਰ ਅੱਜ ਇੱਥੇ ਉਚੇਚੇ ਤੌਰ ਤੇ ਆਪਣੇ ਰੁਝੇਵੇਂ ਛੱਡ ਕੇ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਪੂਰੇ ਪੰਜਾਬ ਦੇ ਵਿੱਚ ਦੇ ਕੋਨੇ-ਕੋਨੇ ਦੇ ਵਿੱਚੋਂ ਪਹੁੰਚੇ ਸਰਪੰਚ ਸਾਹਿਬਾਨ, MC ਸਾਹਿਬਾਨ, ਨੰਬਰਦਾਰ, ਪਟਵਾਰੀ, ਸਾਰੇ ਸਤਿਕਾਰਯੋਗ ਸਾਥੀ, ਸਾਰੀ ਸਾਰੀ ਮੀਡੀਆ ਚੰਡੀਗੜ੍ਹ ਦੀ ਔਰ ਸਾਰੀ ਟੈਕਨੀਕਲ ਟੀਮ ਸਾਡੇ ਡਿਪਾਰਟਮੈਂਟ ਦੀ ਔਰ ਵੀਸੀ ਦੇ ਉੱਪਰ ਜੁੜੇ ਡਿਪਟੀ ਕਮਿਸ਼ਨਰ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ, ਜਦ ਆਪਾਂ ਸਾਰੇ ਟੈਕਨੋਲੋਜੀ ਦਾ ਬੈਸਟ ਯੂਜ਼ ਕਿਵੇਂ ਕੀਤਾ ਜਾਵੇ ਉਹਦੇ ਬਾਰੇ ਆਪਾਂ ਇੱਕ ਨਵਾਂ ਉਪਰਾਲਾ ਜਿਹੜਾ ਅੱਜ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਲੈਣ ਜਾ ਰਹੀ ਹੈ। ਸਾਥੀਓ, ਬ੍ਰੌਡਲੀ ਮੋਟਾ-ਮੋਟਾ ਤੁਹਾਨੂੰ ਸਾਰਾ ਜਿਹੜਾ ਪ੍ਰੈਜੈਂਟੇਸ਼ਨ ਦੇ ਵਿੱਚ ਦੱਸ ਹੀ ਦਿੱਤਾ ਗਿਆ ਹੈ ਆਫੀਸਰ ਸਾਹਿਬਾਨ ਵੱਲੋਂ ਕਿ ਕਿਸ ਤਰੀਕੇ ਦੇ ਜੋ ਸਰਵਿਸਿਜ਼ ਨੇ ਉਹ ਆਪਾਂ ਅੱਜ ਲਾਂਚ ਕਰਨ ਜਾ ਰਹੇ ਹਾਂ। ਮੇਰੇ ਲਈ ਇਹ ਨਿੱਜੀ ਤੌਰ ਤੇ ਬਹੁਤ ਮਾਣ ਵਾਲੀ ਗੱਲ ਹੈ, ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਇੱਕ ਇਹੋ ਜਿਹਾ ਉਪਰਾਲਾ ਜਿਹੜਾ ਕਿ ਪੂਰੇ ਮੁਲਕ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਪੰਜਾਬ ਦੇ ਵਿੱਚ, ਉਹਦਾ ਹਿੱਸਾ ਬਣਨ ਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸਾਰੇ ਸਾਡੇ ਡਿਪਾਰਟਮੈਂਟ ਦੇ ਆਫੀਸਰ ਔਰ ਸਾਰੇ ਜਿੰਨੇ ਟੈਕਨੀਕਲ ਟੀਮ ਦੇ ਸਾਥੀ ਨੇ ਉਹਨਾਂ ਦਾ ਹਿੱਸਾ ਬਣ ਕੇ ਮੈਨੂੰ ਇਸ ਪਹਿਲ ਕਦਮੀ ਦੇ ਵਿੱਚ ਸ਼ਰੀਕ ਹੋਣ ਦਾ ਮੌਕਾ ਮਿਲ ਰਿਹਾ ਹੈ। ਮੇਰੇ ਬਹੁਤ ਸਾਰੇ ਸਾਥੀ ਸਾਡੇ ਸੁਨਾਮ ਤੋਂ, ਮੇਰੇ ਆਪਣੇ ਹਲਕੇ ਤੋਂ ਵੀ ਪਹੁੰਚੇ ਨੇ। ਇਹਨਾਂ ਨੂੰ ਅੰਦਾਜ਼ਾ ਹੈ ਕਿ ਮੈਂ ਕਿੰਨਾ ਕੁ ਪੈਸ਼ਨੇਟ ਹਾਂ, ਕਿੰਨਾ ਕੁ ਜੁੜਿਆ ਹੋਇਆ ਕਿ ਲੋਕਾਂ ਨੂੰ ਸਰਵਿਸ ਹੈ ਜਿਹੜੀ ਉਹ ਘਰ ਬੈਠਿਆਂ ਮਿਲਣੀ ਚਾਹੀਦੀ ਹੈ। ਇਹਦਾ ਹੀ ਉਪਰਾਲਾ ਇੱਕ ਜਦੋਂ ਪਿਛਲੀ ਟਰਮ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਸੀਗੇ, ਮੈਂ ਕੋਸ਼ਿਸ਼ ਕੀਤੀ ਸੀਗੀ ਕਿ ਇੱਕ ਸੇਵਾ ਕੇਂਦਰ ਜਿਹੜਾ ਚਾਹੇ ਆਫਲਾਈਨ ਚੱਲਦਾ ਹੈ, ਉਹ ਆਪਣੇ ਦਫ਼ਤਰ ਦੇ ਵਿੱਚ ਸ਼ੁਰੂ ਕੀਤਾ ਹੋਇਆ ਪਿਛਲੇ ਤਕਰੀਬਨ 7 ਸਾਲ ਤੋਂ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਸਰਕਾਰ ਦੀ ਕਾਮਯਾਬੀ ਔਰ ਪੋਲੀਟੀਕਲ ਲੀਡਰਸ਼ਿਪ ਦੀ ਔਰ ਪੂਰੀ ਦੀ ਪੂਰੀ ਬਿਊਰੋਕ੍ਰੇਸੀ ਦੀ ਲੀਡਰਸ਼ਿਪ, ਮਤਲਬ ਕਿ ਜਿਹੜਾ ਮੈਂਬਰ ਪੰਚਾਇਤ ਵੀ ਬਣ ਗਿਆ ਉਹ ਵੀ ਲੀਡਰ ਹੈ, ਉਹਦੇ ਤੋਂ ਲੈ ਕੇ ਮੁੱਖ ਮੰਤਰੀ ਤੱਕ।
ਸਭ ਤੋਂ ਵੱਡੀ ਕਾਮਯਾਬੀ ਇਹ ਹੁੰਦੀ ਹੈ ਕਿ ਲੋਕਾਂ ਨੂੰ ਕਿਵੇਂ ਸੁਖਾਲਿਆਂ ਘਰ ਬੈਠ ਕੇ ਉਹਨਾਂ ਦੀਆਂ ਮੁਸ਼ਕਲਾਂ, ਮਸਲੇ ਉਹ ਹੱਲ ਹੋ ਸਕਣ, ਉਹਨਾਂ ਦੇ ਕੰਮ ਨੇ ਜਿਹੜੇ ਉਹ ਘਰ ਬੈਠਿਆਂ ਉਹ ਹੋ ਸਕਣ। ਆਹੀ ਗੁੱਡ ਗਵਰਨੈਂਸ ਦਾ ਅਸਲ ਮੂਲ ਮੰਤਰ ਹੈ ਜਿਹੜਾ, ਉਹ ਇਹੀ ਹੈ। ਕੰਮ ਲੋਕਾਂ ਨੇ ਕਰਾਉਣੇ ਨੇ, ਸਰਕਾਰ ਨੇ, ਸਰਕਾਰੀ ਅਧਿਕਾਰੀਆਂ ਨੇ ਤੇ ਲੀਡਰਾਂ ਨੇ ਕਰਨੇ ਨੇ। ਉਹ ਜੇ ਸੌਖੇ ਤਰੀਕੇ ਹੋ ਜਾਣਗੇ, ਘਰ ਬੈਠਿਆਂ ਲੋਕਾਂ ਦੇ ਕੰਮ ਹੋ ਜਾਣਗੇ, ਬਿਨਾਂ ਪੈਸਿਆਂ ਤੋਂ ਔਰ ਬਿਨਾਂ ਸਿਫਾਰਸ਼ਾਂ ਤੋਂ ਹੋ ਜਾਣਗੇ, ਬਿਨਾਂ ਖੱਜਲ ਖੁਆਰੀ ਦੇ ਹੋ ਜਾਣਗੇ, ਤੇ ਉਹ ਸਰਕਾਰ, ਉਹ ਬਿਊਰੋਕ੍ਰੇਸੀ, ਉਹ ਲੀਡਰ ਚੰਗੇ ਨੇ। ਤੇ ਜੇ ਉਸੇ ਕੰਮ ਵਾਸਤੇ ਧੱਕੇ ਖਾਣੇ ਪੈ ਜਾਣ, ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਜੇ, ਕਿਸੇ ਦੀ ਸਿਫਾਰਸ਼ ਲਵਾਉਣੀ ਪੈ ਜੇ ਜਾਂ ਪੈਸੇ ਦੇਣੇ ਪੈ ਜਾਣ, ਤੇ ਮੈਂ ਸਮਝਦਾ ਕਿ ਉਹ ਸਰਕਾਰ ਵੀ ਤੇ ਉਹ ਸਿਸਟਮ ਵੀ, ਉਹ ਬਿਊਰੋਕ੍ਰੇਸੀ ਵੀ, ਉਹ ਪੂਰੇ ਦਾ ਪੂਰਾ ਜੋ ਸਰਕਾਰੀ ਤੰਤਰ ਹੈ ਉਹ ਫੇਲ ਹੈ। ਜੇ ਜੋ ਬੁਨਿਆਦੀ ਸਹੂਲਤਾਂ ਵਾਸਤੇ, ਬੁਨਿਆਦੀ ਸਰਵਿਸਿਜ਼ ਜਿਹੜੀਆਂ ਸਰਕਾਰ ਨੇ ਦੇਣੀਆਂ ਹੁੰਦੀਆਂ ਨੇ, ਜੇ ਉਹਨਾਂ ਵਾਸਤੇ ਸਿਫਾਰਸ਼ਾਂ ਜਾਂ ਪੈਸੇ ਜਾਂ ਖੱਜਲ ਖੁਆਰੀ ਹੋ ਜੇ, ਤੇ ਮੈਂ ਸਮਝਦਾ ਕਿ ਉਹ ਸਿਸਟਮ ਹੈ ਜਿਹੜਾ ਉਹ ਫੇਲ ਹੈ। ਹਮੇਸ਼ਾ ਮਿਨੀਮਮ ਗਵਰਨਮੈਂਟ ਮੈਕਸਿਮਮ ਗਵਰਨੈਂਸ, ਯਾਨੀ ਕਿ ਸਰਕਾਰ ਘੱਟੋ ਘੱਟ ਪਰ ਸਰਕਾਰੀ ਕੰਮ, ਸਰਕਾਰੀ ਸਹੂਲਤ ਲੋਕਾਂ ਨੂੰ ਉਹ ਵੱਧੋ ਵੱਧ। ਜੇ ਇਸ ਪ੍ਰਿੰਸੀਪਲ ਦੇ ਉੱਤੇ ਜਿਹੜੀ ਵੀ ਸਰਕਾਰ ਚੱਲੂਗੀ, ਜਿਹੜੀ ਵੀ ਪੋਲੀਟੀਕਲ ਲੀਡਰਸ਼ਿਪ ਚੱਲੂਗੀ, ਜਿਹੜਾ ਵੀ ਮਹਿਕਮਾ ਚੱਲੂਗਾ, ਉਹ ਕਾਮਯਾਬ ਹੈ। ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹਨਾਂ ਦੇ ਲਈ ਰਿਸਪੈਕਟ ਹੀ ਬਣਦੀ ਔਰ ਇਹੀ ਡਿਊਟੀ ਹੈ ਜਿਹੜੀ ਉਹ ਬਣਦੀ ਹੈ ਸਰਕਾਰਾਂ ਦੀ। ਸੋ ਮੈਂ ਜਿਸ ਦਿਨ ਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਸੇਵਾ ਕੇਂਦਰ ਦੇ ਵਿੱਚ ਮੇਰੇ ਸੁਨਾਮ ਵਾਲੇ ਸਾਥੀ ਜਾਣਦੇ ਨੇ ਸੇਵਾ ਕੇਂਦਰ ਦੇ ਵਿੱਚੋਂ ਕਿਵੇਂ ਸਰਵਿਸਿਜ਼ ਦੇਣੀਆਂ ਨੇ, ਇਹਦੇ ਲਈ ਪੈਸ਼ਨੇਟ ਮੈਂ ਬਹੁਤ ਲੰਬੇ ਸਮੇਂ ਤੋਂ ਸੀਗਾ ਤੇ ਹੁਣ ਪਿਛਲੇ 2.5 ਸਾਲਾਂ ਤੋਂ ਜਦੋਂ ਦੀ ਸਰਕਾਰ ਬਣੀ ਹੈ, ਮੈਨੂੰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਤਕਰੀਬਨ 1.5 ਸਾਲ ਤੋਂ ਇਸ ਡਿਪਾਰਟਮੈਂਟ ਦੇ ਵਿੱਚ ਜ਼ਿੰਮੇਵਾਰੀ ਨਿਭਾ ਰਹੇ ਹਾਂ। ਕੋਸ਼ਿਸ਼ ਕਰ ਰਿਹਾ ਡਿਪਾਰਟਮੈਂਟ, ਸਾਡੇ ਸਾਰੇ ਸਾਰੇ ਆਫੀਸਰ, ਸਾਰੀ ਸਾਡੀ ਟੈਕਨੀਕਲ, ਨਾਨ ਟੈਕਨੀਕਲ ਟੀਮ ਬੜੀ ਕੰਪੀਟੈਂਟ ਹੈ, ਬੜੀ ਐਨਰਜੈਟਿਕ ਹੈ ਤੇ ਨਵੇਂ ਨਵੇਂ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਅੱਜ ਦਾ ਇਹ ਜੋ ਇਨੀਸ਼ੀਏਟਿਵ ਹੈ, ਅੱਜ ਦਾ ਇਹ ਜੋ ਉਪਰਾਲਾ, ਉਹ ਵੀ ਇਹੀ ਹੈ, ਕਿਉਂਕਿ ਜਿੰਨੀਆਂ ਆਮ ਲੋਕਾਂ ਦੀਆਂ, ਵੱਡੇ ਬੰਦੇ ਨੇ ਜਿਹੜੇ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਆਪਦੇ ਸਿਫਾਰਸ਼ਾਂ ਨਾਲ, ਪਹੁੰਚ ਨਾਲ ਉਹਨਾਂ ਦੇ ਕੰਮ ਤਾਂ ਹੋ ਜਾਂਦੇ ਨੇ, ਪਰ ਆਮ ਇੱਕ ਜਿਹੜਾ ਛੋਟਾ ਵਿਅਕਤੀ ਹੈ, ਗਰੀਬ ਵਿਅਕਤੀ ਹੈ, ਲੋੜਵੰਦ ਵਿਅਕਤੀ ਹੈ, ਜਿਹਦੇ ਕੋਲ ਆਪਦੇ ਪਿੰਡੋਂ ਉੱਠ ਕੇ ਸੇਵਾ ਕੇਂਦਰ ਤੱਕ ਜਾਂ ਤਹਿਸੀਲ ਤੱਕ ਆਉਣ ਜੋਗੇ ਵੀ ਪੈਸੇ ਵਾਸਤੇ ਅਗਲੇ ਨੂੰ ਸੋਚਣਾ ਪੈਂਦਾ ਹੈ, ਉਹਦੇ ਜੇ ਦੋ ਚੱਕਰ ਲੱਗ ਗਏ ਤੇ ਉਹਦੇ ਲਈ ਬੜੀ ਮੁਸ਼ਕਿਲ ਹੈ। ਇਹਨਾਂ ਚੀਜ਼ਾਂ ਨੂੰ ਹੀ ਸੁਖਾਲਾ ਕਰਨ ਦੇ ਲਈ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਇਨੀਸ਼ੀਏਟਿਵ ਲਿਆ ਕਿ ਅੱਜ ਸੇਵਾ ਕੇਂਦਰ ਦੇ ਵਿੱਚ ਪੰਜਾਬ ਤਕਰੀਬਨ 525 ਦੇ ਕਰੀਬ ਸੇਵਾ ਕੇਂਦਰ ਨੇ, ਉਹਨਾਂ ਦੇ ਵਿੱਚ ਤਕਰੀਬਨ 438 ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਇੱਕ ਸੇਵਾ ਕੇਂਦਰ ਦੇ ਵਿੱਚ ਆਓ, ਆਪਦੇ ਡਾਕੂਮੈਂਟ ਪੂਰੇ ਕਰੋ ਔਰ ਉਹ ਬੱਝਵੇਂ ਦਿਨਾਂ ਦੇ ਵਿੱਚ ਫਿਕਸਡ ਟਾਈਮਲਾਈਨ ਹੈ ਹਰੇਕ ਕੰਮ ਦੀ, ਉਹ ਸਰਵਿਸ ਹੈ ਜਿਹੜੀ ਉਹ ਵਿਅਕਤੀ ਨੂੰ ਮਿਲ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਤਕਰੀਬਨ ਸਾਲ ਭਰ ਦੇ ਕਰੀਬ ਹੋ ਗਿਆ ਇੱਕ ਇਨੀਸ਼ੀਏਟਿਵ ਲਿਆ ਸੀਗਾ ਕਿ ਜਿਹੜੇ ਸਰਟੀਫਿਕੇਟ ਨੇ, ਚਾਹੇ ਉਹ ਬਰਥ ਸਰਟੀਫਿਕੇਟ ਹੈ, ਚਾਹੇ ਉਹ ਕਾਸਟ ਸਰਟੀਫਿਕੇਟ ਹੈ, ਉਹਦੇ ਵਾਸਤੇ ਉਹਦੀ ਕਲੈਕਸ਼ਨ ਵਾਸਤੇ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਨਾ ਆਉਣਾ ਪਵੇ। ਉਹ ਅੱਜ ਡਿਜੀਟਲੀ ਤੁਹਾਡੇ ਫੋਨ ਦੇ ਉੱਪਰ, WhatsApp ਦੇ ਉੱਪਰ ਹੈ ਜਿਹੜਾ SMS ਦੇ ਜ਼ਰੀਏ ਉਹ ਆ ਜਾਂਦਾ। ਤਕਰੀਬਨ ਤਕਰੀਬਨ ਇੱਕ ਸਾਲ ਦੇ ਵਿੱਚ 55 ਲੱਖ ਸਰਟੀਫਿਕੇਟ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸਾਡਾ ਮਹਿਕਮਾ ਜਿਹੜਾ, ਪੰਜਾਬ ਸਰਕਾਰ ਜਿਹੜੀ ਉਹ ਲੋਕਾਂ ਨੂੰ ਡਿਲੀਵਰ ਕਰ ਚੁੱਕੀ ਹੈ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਸੀਗਾ। ਆ ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਕਰੀਬਨ 6 ਮਹੀਨੇ ਤੋਂ ਇਹਦੇ ਉੱਪਰ ਕੰਮ, ਤਕਰੀਬਨ ਸਾਲ ਭਰ ਤੋਂ ਕੰਮ ਕਰ ਰਹੇ ਸੀਗੇ ਕਿ ਜਦੋਂ ਪਟਵਾਰੀਆਂ ਕੋਲ ਤੁਸੀਂ ਇੱਕ ਸਰਵਿਸ ਅਪਲਾਈ ਕਰਤੀ ਤੇ ਉਹ ਪਟਵਾਰੀ ਕੋਲ ਜਾਂਦੀ ਸੀਗੀ ਸਰਵਿਸ ਰਿਕਮੈਂਡ ਜਾਂ ਨਾਟ ਰਿਕਮੈਂਡ ਹੋਣ ਦੇ ਲਈ, ਮਨਜ਼ੂਰੀ ਦੇ ਲਈ, ਤੇ ਫਿਰ ਉਹਨਾਂ ਪਟਵਾਰੀਆਂ ਨੂੰ ਅਸੀਂ ਔਨ ਬੋਰਡ ਕੀਤਾ। ਤੇ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ 6 ਮਹੀਨਿਆਂ ਦੇ ਵਿੱਚ ਤਕਰੀਬਨ 8,65,000 ਪਟਵਾਰੀਆਂ ਕੋਲ ਉਹ ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਗਈਆਂ ਤੇ ਉਹਨਾਂ ਨੇ ਉਹ ਡਿਸਪੋਜ਼ ਆਫ ਕਰ ਦਿੱਤੀਆਂ। ਇਹ ਇੱਕ ਬਹੁਤ ਵੱਡਾ 6 ਮਹੀਨਿਆਂ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਜਿਹੜਾ, ਅਚੀਵਮੈਂਟ ਹੈ ਜਿਹੜੀ ਉਹ ਹੋਈ ਹੈ। ਪਰ ਇਹਦੇ ਵਿੱਚ ਸਾਥੀਓ ਇੱਕ ਹੋਰ ਦਿੱਕਤ ਮਹਿਸੂਸ ਹੋ ਰਹੀ ਸੀਗੀ, ਕਿਉਂਕਿ ਪਟਵਾਰੀ ਵੀ ਕਈ ਵਾਰੀ ਉਹਨਾਂ ਨੂੰ ਵੀ ਪੂਰੇ ਪਿੰਡ ਦਾ ਨਹੀਂ ਪਤਾ ਹੁੰਦਾ ਜਾਂ ਟਰਾਂਸਫਰ ਹੋ ਕੇ ਨਵੀਂ ਜਗ੍ਹਾ ਗਏ ਹੁੰਦੇ ਨੇ, ਉਹਨਾਂ ਨੇ ਵੀ ਅੱਗੋਂ ਰਿਕਮੈਂਡੇਸ਼ਨ ਹੈ ਜਿਹੜੀ, ਸਿਫਾਰਿਸ਼ ਹੈ ਜਿਹੜੀ, ਉਹ ਸਰਪੰਚ ਤੋਂ, MC ਤੋਂ ਜਾਂ ਨੰਬਰਦਾਰ ਤੋਂ ਲੈਣੀ ਹੁੰਦੀ ਹੈ। ਤੇ ਉਹਦੇ ਵਾਸਤੇ ਵੀ ਕਈ ਵਾਰੀ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਕਈ ਕਈ ਚੱਕਰ ਲੱਗ ਜਾਂਦੇ ਨੇ। ਸੋ ਉਸ ਚੀਜ਼ ਨੂੰ ਵੀ ਸੌਖਾ ਕਰਨ ਦੇ ਲਈ ਅਸੀਂ ਇੱਕ ਹੋਰ ਉਪਰਾਲਾ ਕੀਤਾ ਜਿਹੜਾ ਕਿ ਅੱਜ ਲਾਂਚ ਕਰਨ ਜਾ ਰਹੇ ਹਾਂ ਕਿ ਪਟਵਾਰੀਆਂ ਤੋਂ ਸਰਪੰਚ ਨੂੰ, ਨੰਬਰਦਾਰ ਨੂੰ ਔਰ MC ਨੂੰ ਇੱਕ ਮੈਸੇਜ ਆਏਗਾ, ਬੜਾ ਸਿੰਪਲ ਹੋਏਗਾ ਕਿ ਇਸ ਬੰਦੇ ਦੀ ਐਪਲੀਕੇਸ਼ਨ ਆਈ ਹੈ, ਤੁਸੀਂ ਇਹਨੂੰ ਰਿਕਮੈਂਡ ਕਰਦੇ ਹੋ ਜਾਂ ਨਾਟ ਰਿਕਮੈਂਡ ਕਰਦੇ ਹੋ। ਉਹਦੇ ਬਾਰੇ ਤੁਸੀਂ WhatsApp ਦੇ ਉੱਪਰ ਹੀ ਯੈਸ ਜਾਂ ਨੋ ਲਿਖਣਾ ਹੈ ਤੇ ਉਹ ਰਿਕਮੈਂਡੇਸ਼ਨ ਹੋ ਕੇ ਉਹ ਪਟਵਾਰੀ ਕੋਲ ਚਲੀ ਜਾਣੀ ਹੈ ਔਰ ਫਿਰ ਉਸ ਤੋਂ ਬਾਅਦ ਜਿਸ ਮਹਿਕਮੇ ਨਾਲ ਵੀ ਉਹ ਸੰਬੰਧਿਤ ਹੈਗਾ ਉਹ ਤੋਂ ਸਰਵਿਸ ਹੈ ਜਿਹੜੀ ਬੱਝਵੇਂ ਦਿਨਾਂ ਦੇ ਵਿੱਚ ਸੇਵਾ ਕੇਂਦਰ ਤੋਂ ਉਸ ਵਿਅਕਤੀ ਨੂੰ ਘਰ ਬੈਠਿਆਂ ਡਿਲੀਵਰ ਹੋ ਜਾਣੀ ਹੈ, ਉਹਦੇ ਤੱਕ ਪਹੁੰਚ ਜਾਣੀ ਹੈ। ਮੈਂ ਸਮਝਦਾ ਕਿ ਇਹੋ ਜਿਹੀ ਇਹ ਸਰਵਿਸ ਹੈ ਜਿਹੜੀ ਇਸ ਕਰਕੇ ਨਿਵੇਕਲੀ ਹੈ ਕਿਉਂਕਿ ਪੂਰੇ ਮੁਲਕ ਦੇ ਵਿੱਚ, ਸਾਥੀਓ, ਮੈਨੂੰ ਦੱਸਦੇ ਹੋਏ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਪੂਰੇ ਮੁਲਕ ਦੇ ਵਿੱਚ ਕੱਲਮ ਕੱਲਾ ਪੰਜਾਬ ਇਹੋ ਜਿਹਾ ਸੂਬਾ ਬਣ ਗਿਆ ਅੱਜ ਜਿਹਦੇ ਵਿੱਚ ਲੋਕਾਂ ਨੂੰ ਘਰ ਬੈਠਿਆਂ ਇਹ ਸਰਵਿਸਿਜ਼ ਨੇ ਜਿਹੜੀਆਂ ਉਹ ਮਿਲਣਗੀਆਂ। ਸੋ ਮੇਰੀ ਤੁਹਾਨੂੰ ਤਕਰੀਬਨ 5000 ਦੇ ਕਰੀਬ ਪਟਵਾਰੀ ਉਹ ਔਨ ਬੋਰਡ ਹੋ ਚੁੱਕੇ, 8000 ਜਿਹੜੇ ਨਵੇਂ ਚੁਣੇ ਹੋਏ ਸਰਪੰਚ ਨੇ ਉਹਨਾਂ ਨੂੰ ਮੁਬਾਰਕਾਂ ਵੀ ਨੇ, ਉਹ ਔਨ ਬੋਰਡ ਹੋ ਚੁੱਕੇ, ਤਕਰੀਬਨ 5000 ਦੇ ਕਰੀਬ ਉਹ ਰਹਿੰਦੇ ਨੇ। ਸਾਰੇ ਦੇ ਸਾਰੇ ਨੰਬਰਦਾਰ ਸਾਹਿਬਾਨਾਂ ਨੂੰ, ਉਹਨਾਂ ਨੂੰ ਵੀ ਬੇਨਤੀ ਹੈ, ਸਾਰੇ ਜਿਹੜੇ ਨਵੇਂ ਜਿਹੜੇ MC ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਵਿਦਇਨ ਦਿਸ ਮੰਥ, ਦਸੰਬਰ ਦੇ ਵਿੱਚ ਉਹਨਾਂ ਨੂੰ ਔਨ ਬੋਰਡ ਹੈ ਜਿਹੜੇ ਉਹ ਕਰ ਲਓ। ਜਿਹੜੀ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨਸ ਨੇ ਉਹਨਾਂ ਵਾਸਤੇ ਚਾਹੇ ਮਹੀਨਾ ਹੋਰ ਐਕਸਟੈਂਡ ਆਪਾਂ ਕਰ ਲਈਏ, ਬਟ ਇਹ ਤਕਰੀਬਨ 35-40 ਹਜ਼ਾਰ ਸਾਰੇ ਜੋ ਗਰਾਊਂਡ ਪੱਧਰ ਦੇ ਨਾਲ ਜੁੜੇ ਹੋਏ, ਆਮ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੀ ਪੂਰੀ ਦੀ ਪੂਰੀ ਲੀਡਰਸ਼ਿਪ ਹੈ, ਚਾਹੇ ਉਹ ਸਰਪੰਚ ਨੇ, ਚਾਹੇ MC ਨੇ ਔਰ ਚਾਹੇ ਨੰਬਰਦਾਰ ਨੇ, ਇਹ ਤੁਸੀਂ ਜਦੋਂ ਜੁੜ ਜਾਓਗੇ ਤੇ ਬਹੁਤ ਵੱਡਾ ਰਿਲੀਫ ਹੈ ਜਿਹੜਾ, ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੂੰ ਮਿਲਣੀ ਹੈ ਕਿ ਘਰ ਬੈਠੇ ਹੀ ਤੁਸੀਂ ਸਰਵਿਸ ਅਪਲਾਈ ਕਰ ਸਕਦੇ ਹੋ ਮਹਿਕਮੇ ਨੂੰ। ਮਹਿਕਮੇ ਨੇ ਸਾਰੀ ਵੈਰੀਫਿਕੇਸ਼ਨਾਂ ਕਰਨੀਆਂ ਨੇ, ਬੱਝਵੇਂ ਦਿਨਾਂ ਦੇ ਵਿੱਚ ਉਹ ਪਟਵਾਰੀ ਕੋਲ ਜਾਣਾ, ਪਟਵਾਰੀ ਤੋਂ ਤੁਹਾਡੇ ਕੋਲ ਤੇ ਤੁਹਾਡੇ ਕੋਲੋਂ ਰਿਕਮੈਂਡ ਹੋਣ ਤੋਂ ਬਾਅਦ ਬੱਝਵੇਂ ਦਿਨਾਂ ਦੇ ਵਿੱਚ ਹੀ ਉਹ ਹਰ ਵਿਅਕਤੀ ਨੂੰ, ਐਪਲੀਕੈਂਟ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਪਹੁੰਚ ਜਾਣੀ ਹੈ। ਸੋ ਇੱਕ ਤਾਂ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਇਹ ਤੁਸੀਂ ਜਲਦੀ ਤੋਂ ਜਲਦੀ ਸਾਰੇ ਔਨ ਬੋਰਡ ਹੋ ਜਾਓ, ਕਿਉਂਕਿ 1 ਜਨਵਰੀ ਤੋਂ ਜਿਹੜੀਆਂ ਆਫਲਾਈਨ ਹੈ ਜਿਹੜਾ ਉਹ ਅਸੀਂ ਕੰਮ ਬੰਦ ਕਰ ਦੇਣਾ, ਸਿਰਫ ਔਰ ਸਿਰਫ ਆਨਲਾਈਨ ਵੈਰੀਫਿਕੇਸ਼ਨ ਹੈ ਜਿਹੜੀ ਉਹੀ ਸ਼ੁਰੂ ਹੋਏਗੀ। ਔਰ ਇਹਦੇ ਨਾਲ ਨਾਲ ਹੋਰ ਮੈਂ ਦੋ ਇਨੀਸ਼ੀਏਟਿਵ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਜਲਦੀ ਹੀ ਕਰਾਂਗੇ। ਇੱਕ WhatsApp chatbot ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਸਰਵਿਸ ਤੁਸੀਂ ਲੈਣੀ ਹੈ ਪੰਜਾਬ ਦੇ ਵਿੱਚ, ਜਿਸ ਸੇਵਾ ਕੇਂਦਰ ਦੇ ਵਿੱਚੋਂ ਲੈਣੀ ਹੈ, ਕਿਹੜੀ ਸਰਵਿਸ ਲੈਣੀ ਹੈ, ਕਦੋਂ ਤੁਸੀਂ ਆਪਦੀ ਅਪਾਇੰਟਮੈਂਟ ਫਿਕਸ ਕਰਨੀ ਹੈ, ਉਹ ਤੁਸੀਂ ਘਰ ਬੈਠੇ ਹੀ ਬੁੱਕ ਕਰ ਸਕਦੇ ਹੋ। ਪਹਿਲਾਂ ਵਾਲਾ ਸਿਸਟਮ ਨਹੀਂ ਕਿ ਜਾਓ ਲਾਈਨਾਂ 'ਚ ਲੱਗੇ ਰਹੋ, ਕਈ ਕਈ ਘੰਟੇ, ਬੜਾ ਲੰਬਾ ਸਮਾਂ ਵੇਟ ਕਰਨੀ ਪੈਂਦੀ ਹੈ ਲਾਈਨਾਂ ਦੇ ਵਿੱਚ। ਉਹਦੀ ਬੱਚਤ ਦੇ ਲਈ ਅਸੀਂ ਉਹ ਚੈਟਬੋਟ ਹੈ ਜਿਹੜਾ ਉਹ ਜਾਰੀ ਕਰਾਂਗੇ, ਪੰਜਾਬੀ ਦੇ ਵਿੱਚ ਹੋਏਗਾ। ਆ ਵੀ ਪ੍ਰੋਸੈਸ ਹੈ ਜਿਹੜਾ ਸਾਰਾ ਪੰਜਾਬੀ ਦੇ ਵਿੱਚ ਹੋਏਗਾ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ। ਤੇ ਉਹਦੇ ਨਾਲ ਤੁਸੀਂ ਬੱਝਵੇਂ ਟਾਈਮ ਦੇ ਉੱਪਰ ਤੁਹਾਨੂੰ ਟੋਕਨ ਹੈ ਜਿਹੜਾ ਉਹ ਆਨਲਾਈਨ ਹੀ ਮਿਲ ਜਾਏਗਾ। ਉਹ ਜਾ ਕੇ ਤੁਸੀਂ ਟੋਕਨ ਦਿਖਾਓਗੇ ਤੇ ਨਾਲ ਦੀ ਨਾਲ ਜਿਹੜਾ ਤੁਹਾਡੀ ਅਪਾਇੰਟਮੈਂਟ ਹੈ 5 ਮਿੰਟਾਂ ਦੇ ਵਿੱਚ ਤੁਸੀਂ ਸੇਵਾ ਕੇਂਦਰ ਦੇ ਵਿੱਚ ਫ੍ਰੀ ਹੋ ਜਾਓਗੇ। ਇਹ ਵੀ ਬੜੀ ਜਲਦੀ ਹੀ ਕਰਨ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਇੱਕ ਹੋਰ ਇਨੀਸ਼ੀਏਟਿਵ ਹੈ ਜਿਹੜਾ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ, ਉਹ ਤੁਹਾਨੂੰ ਅੱਜ ਐਡਵਾਂਸ ਦੇ ਵਿੱਚ ਹੀ ਖੁਸ਼ਖਬਰੀ ਜਿਹੜੀ ਉਹ ਦੇ ਦਈਏ। ਦੇਖੋ, ਮੈਂ ਇਹ ਮੰਨ ਕੇ ਚੱਲਦਾ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰ ਉਹੀ ਕਾਮਯਾਬ ਹੈ ਜਿਹੜੀ ਬਿਨਾਂ ਪੈਸੇ ਤੋਂ ਔਰ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਸਰਵਿਸ ਦੇ ਦੇ। ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਸਾਡੇ ਸੇਵਾ ਕੇਂਦਰ ਵਿੱਚ ਹਰ ਸਰਵਿਸ ਬੱਝਵੇਂ ਦਿਨਾਂ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਕਈ ਮਹਿਕਮੇ ਇਹੋ ਜਿਹੇ ਨੇ ਜਿਹੜੇ ਕਿ ਆਫਲਾਈਨ ਨੇ। ਜੇ ਸਪੋਜ਼ ਰੈਵਨਿਊ ਦਾ ਹੋ ਗਿਆ, ਜਿਹੜਾ ਤੁਹਾਡਾ ਮਾਲ ਮਹਿਕਮਾ ਹੋ ਗਿਆ, ਲੋਕਲ ਗਵਰਨਮੈਂਟ ਹੋ ਗਿਆ, ਕਮੇਟੀਆਂ ਹੋ ਗਈਆਂ, ਤੁਹਾਡਾ ਬਿਜਲੀ ਬੋਰਡ ਹੋ ਗਿਆ, ਇਹੋ ਜਿਹੇ ਕਈ ਮਹਿਕਮੇ ਨੇ ਜਿੱਥੇ ਖੱਜਲ ਖੁਆਰੀ ਹੈ ਜਿਹੜੀ, ਕਿਉਂਕਿ ਉਹ ਆਫਲਾਈਨ ਨੇ, ਇਸ ਕਰਕੇ ਉਹਨਾਂ ਦੀ ਮੋਨੀਟਰਿੰਗ ਹੈ ਜਿਹੜੀ ਉਹ ਘੱਟ ਹੁੰਦੀ ਹੈ। ਉਹਨਾਂ ਮਹਿਕਮੇ ਦੀਆਂ 95 ਸਰਵਿਸਿਜ਼ ਨੂੰ ਵੀ ਅਸੀਂ ਆਨਲਾਈਨ ਕਰਨ ਲੱਗੇ ਹਾਂ ਤਾਂ ਕਿ ਕੋਈ ਵਿਅਕਤੀ ਕਿਸੇ ਮਹਿਕਮੇ ਦੇ ਵਿੱਚ ਜਾਵੇ, ਆਪਦੀ ਦਰਖਾਸਤ ਦਵੇ ਤੇ ਦਰਖਾਸਤ ਦੇ ਉੱਪਰ ਸਰਕਾਰੀ ਮੁਲਾਜ਼ਮ, ਚਾਹੇ ਉਹ ਨਿਚਲੇ ਪਟਵਾਰੀ ਤੋਂ ਜਾਂ BDO ਤੋਂ ਲੈ ਕੇ ਚਾਹੇ ਚੀਫ ਸੈਕਟਰੀ ਤੱਕ ਕਿਉਂ ਨਾ ਸਰਵਿਸ ਉਹ ਦੇਣ ਦੀ ਜ਼ਿੰਮੇਵਾਰੀ ਬਣਦੀ ਹੋਵੇ, ਹਰ ਅਫਸਰ ਦੇ ਬੱਝਵੇਂ ਦਿਨ ਨੇ ਜਿਹੜੇ ਉਹ ਫਿਕਸ ਕਰ ਦਿੱਤੇ ਜਾਣਗੇ ਕਿ ਇੱਕ ਪਟਵਾਰੀ ਨੇ 3 ਦਿਨਾਂ 'ਚ ਕਰਨਾ ਹੈ, ਤਹਿਸੀਲਦਾਰ ਨੇ 2 ਦਿਨਾਂ 'ਚ ਕਰਨਾ ਹੈ, SDM ਨੇ 4 ਦਿਨਾਂ 'ਚ ਕਰਨਾ ਹੈ। ਬੱਝਵੇਂ ਦਿਨਾਂ ਦੇ ਵਿੱਚ ਉਹ ਸਰਵਿਸ ਹੈ ਜਿਹੜੀ ਉਹ ਡਿਲੀਵਰ ਹੋ ਜੂਗੀ ਬੰਦੇ ਨੂੰ ਘਰ ਬੈਠੇ। ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਮਹਿਕਮੇ ਨਹੀਂ ਵੀ ਸਾਡੇ ਕੋਲ ਔਨ ਬੋਰਡਡ ਹੈਗੇ, ਉਹ ਵੀ ਬੜੀ ਜਲਦੀ ਕਰਨ ਜਾ ਰਹੇ ਹਾਂ ਤਾਂ ਕਿ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਜਿਹੜਾ ਚਾਹੇ ਕਰਪਸ਼ਨ ਦੀਆਂ ਗੱਲਾਂ ਹੁੰਦੀਆਂ ਨੇ, ਚਾਹੇ ਖੱਜਲ ਖੁਆਰੀ ਦੀਆਂ ਗੱਲਾਂ ਹੁੰਦੀਆਂ ਨੇ, ਚਾਹੇ ਜਿਹੜੇ ਧੱਕੇ ਕਈ ਵਾਰੀ ਲੋਕਾਂ ਨੂੰ ਖਾਣੇ ਪੈਂਦੇ ਨੇ, ਕਈ ਕਈ ਚੱਕਰ ਲਾਉਣੇ ਪੈਂਦੇ ਨੇ, ਇਹ ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ ਉਹ ਪ੍ਰਮਾਤਮਾ ਸੁੱਖ ਰੱਖੇ, ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਬੜੀ ਜਲਦੀ ਹੀ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਖੱਜਲ ਖੁਆਰੀ ਦਾ, ਧੱਕੇ ਜਿਹੜੇ ਖਾਣੇ ਪੈਂਦੇ ਨੇ ਅਫਸਰਾਂ ਜਿਹੜੇ ਆਮ ਲੋਕਾਂ ਨੂੰ, ਔਰ ਜਿਹੜੇ ਕਰਪਸ਼ਨ ਦੀ ਜੇ ਕੋਈ ਗੱਲ ਚੱਲਦੀ ਹੈ ਉਹਨੂੰ ਜੜੋਂ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਸਾਡੇ ਮਹਿਕਮੇ ਦੇ ਜ਼ਰੀਏ ਇਹ ਕਰਕੇ ਦਿਖਾਊਗੀ। ਇਹ ਪੰਜਾਬ ਦੇ ਨਾਲ ਕਮਿਟਮੈਂਟ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ। ਔਰ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਕਿ ਸਾਡੇ ਕਨੈਕਟ ਐਪ ਹੈ ਜਿਹਨੂੰ ਕਿ ਵੈਸੇ ਤਾਂ ਕੇਂਦਰ ਸਰਕਾਰ ਬਹੁਤ ਧੱਕੇ ਕਰਦੀ ਹੈ, ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ ਪੰਜਾਬ ਦੇ ਹਰ ਕੰਮ ਦੇ ਵਿੱਚ ਹੀ, ਪਰ ਮਜਬੂਰੀ ਵਸ ਉਹਨਾਂ ਨੂੰ ਵੀ ਸਾਡੀ ਇੱਕ ਕਨੈਕਟ ਐਪ ਹੈ ਜਿਹਨੂੰ ਕਿ ਗਵਰਨਮੈਂਟ ਆਫ ਇੰਡੀਆ ਵੱਲੋਂ, ਭਾਰਤ ਸਰਕਾਰ ਵੱਲੋਂ ਨੰਬਰ 1 ਰੈਂਕ ਹੈ ਜਿਹੜਾ ਉਹ ਪਿਛਲੇ ਸਮੇਂ ਦੇ ਵਿੱਚ ਦਿੱਤਾ ਗਿਆ ਹੈ। ਸੋ ਤੁਹਾਡਾ ਸਾਥੀਓ, ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰੂੰਗਾ ਕਿ ਇਸ ਇੱਕ ਇਨੀਸ਼ੀਏਟਿਵ ਦੇ ਜ਼ਰੀਏ, ਇਸ ਇੱਕ ਉਪਰਾਲੇ ਦੇ ਜ਼ਰੀਏ ਆਪਾਂ ਪੰਜਾਬ ਦੇ 3 ਕਰੋੜ ਲੋਕਾਂ ਦਾ ਜੀਵਨ ਹੈ ਜਿਹੜਾ ਉਹਨੂੰ ਸੁਖਾਲਾ ਕਰਾਂਗੇ, ਉਹਨੂੰ ਸੌਖਾ ਕਰਾਂਗੇ ਔਰ ਘਰ ਬੈਠਿਆਂ ਉਹਨਾਂ ਨੂੰ ਸਰਵਿਸਿਜ਼ ਨੇ ਜਿਹੜੀਆਂ ਮਿਲਣ। ਇਸ ਉਪਰਾਲੇ ਦੇ ਵਿੱਚ ਤੁਸੀਂ ਸਾਡੇ ਨਾਲ ਬਾਹਾਂ ਦੇ ਨਾਲ ਬਾਹਾਂ ਜੋੜ ਕੇ, ਮੋਢੇ ਦੇ ਨਾਲ ਮੋਢਾ ਜੋੜ ਕੇ ਤੁਸੀਂ ਚੱਲੋਗੇ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਸੁਸ਼ਾਸਨ ਹੈ ਜਿਹੜਾ ਉਹ ਆਪਾਂ ਸਾਰੇ ਰਲ ਮਿਲ ਕੇ ਦੇ ਸਕੀਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਔਰ ਸਾਰੀ ਦੀ ਸਾਰੀ ਸਾਡੇ ਆਫੀਸਰਸ ਦੀ ਟੀਮ ਦਾ, ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।